ਆ ਸੰਗਤ ਵੱਡੀ, ਪਰ ਇੱਕ ਵਚਨ ਆਪਣੇ ਮਨ ਨਾਲ ਸਾਰੇ ਸੋਚੋ ਹਾਂ ਵੀ ਜਿੱਦਣ ਜਿਹੜਾ ਸਿੱਖ ਵਾ, ਇਹਦਾ ਲੇਖਾ ਧਰਮਰਾਜ ਕੋਲ ਬਿਲਕੁਲ ਨਹੀਂ ਹੈਗਾ। ਸਿੱਖ ਦਾ ਲੇਖਾ ਧਰਮਰਾਜ ਨਹੀਂ ਲੈਂਦਾ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਵਚਨ ਆ, ਬਾਣੀ ਦਾ ਵਚਨ ਆ, ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਾ ਛੁੱਟੈ, ਨਿਕਟ ਨਾ ਜਾਈਓ ਦੂਤ। ਜਿੱਥੇ ਕੋਈ ਸਾਧੂ ਸੰਤ ਬੰਦਗੀ ਕਰਦੇ, ਕੋਈ ਰੱਬ ਦੇ ਪਿਆਰੇ, ਜਮਦੂਤ ਵੀ ਆਪਣੇ ਧਰਮਰਾਜ ਦਾ ਆਰਡਰ ਮੰਨਦੇ ਆ। ਧਰਮਰਾਜ ਕਹਿੰਦਾ ਉੱਥੇ ਨਾ ਚਲੇ ਜਾਇਓ, ਜੇ ਫਸ ਗਏ ਨਾ ਮੈਂ ਛੁੱਟਦਾ ਨਾ ਤੁਸੀਂ ਛੁੱਟਦੇ। ਇਸ ਕਰਕੇ ਧਰਮਰਾਜ ਦਾ ਲੇਖਾ ਗੁਰੂ ਨਾਨਕ ਦੇ ਸਿੱਖਾਂ ਨਾਲ ਨਹੀਂ ਆ। ਕਿੰਨਾ ਸਿੱਖਾਂ ਨਾਲ ਨਹੀਂ ਆ? ਜਿਨ੍ਹਾਂ ਦੇ ਹਿਰਦੇ 'ਚ ਜਪਜੀ ਸਾਹਿਬ ਕੰਠ ਆ, ਉਹਨਾਂ ਸਿੱਖਾਂ ਦਾ ਲੇਖਾ ਧਰਮਰਾਜ ਕੋਲ ਨਹੀਂ ਆ। ਫਿਰ ਲੇਖਾ ਗੁਰੂ ਨਾਨਕ ਕੋਲੇ ਆ। ਇਹਦਾ ਮਤਲਬ ਇਹ ਨਹੀਂ ਵੀ ਆਪਾਂ ਨੂੰ ਮਹਾਰਾਜ ਨੇ ਖੁੱਲੇ ਛੱਡਤਾ, ਸਾਡਾ ਲੇਖਾ ਸਾਡੇ ਗੁਰੂ ਅੱਗੇ ਆ। ਤੇ ਜਿੱਦਣ ਗੁਰੂ ਅੱਗੇ ਆਪਾਂ ਸਾਰਿਆਂ ਨੇ ਖਲੋਣਾ, ਇਮਾਨਦਾਰੀ ਨਾਲ ਆਪਣੇ ਮਨ ਨੂੰ ਪੁੱਛੋ, ਉਸ ਦਿਨ ਇਹ ਕਿਹਾ ਤੇ ਸਰਨਾ ਨਹੀਂ ਵੀ ਫਲਾਣਾ ਆਹ ਕਰ ਗਿਆ, ਫਲਾਣਾ ਜੇ ਕਰ ਗਿਆ, ਉਹਨੇ ਸਹੁੰਆਂ ਖਾ ਲਈਆਂ, ਉਹਨੇ ਧੋਖਾ ਕਰਤਾ। ਇਹੋ ਜਿਹੀਆਂ ਗੱਲਾਂ ਦਾ ਤਾਂ ਉੱਥੇ ਮਤਲਬ ਹੀ ਕੋਈ ਨਹੀਂ।